ਸਤਿ ਸ੍ਰੀ ਅਕਾਲ ਜੀ। ਇਹ ਛੱਪੜ ਬਹੁਤ ਚਿਰ ਤੋਂ ਭਰਿਆ ਪਿਆ ਸੀ ਤੇ ਅੱਜ ਤੱਕ ਇਹ ਖਾਲੀ ਨਹੀਂ ਹੋਇਆ ਤੇ ਮੱਝਾਂ ਦੇ ਵੀ ਨਵਾਉਣ ਵਾਸਤੇ ਕੋਈ ਵੀ ਹੱਲ ਨਹੀਂ ਹੋਇਆ। ਬਹੁਤ ਔਖਾ ਸੀ ਪਿੰਡ ਨੂੰ। ਤੇ ਆਹ ਦਿਖਾਓ ਜੀ ਸਾਰਾ ਕਿਵੇਂ ਇਹ ਹੁਣ ਜਿਹੜੀ ਨਵੀਂ ਪੰਚਾਇਤ ਆ, ਉਹ ਇਹਨੂੰ ਖਾਲੀ ਕਰਨ ਜਾ ਰਹੀ ਆ, ਅੱਗੇ ਇਹਦਾ ਕੰਮ ਸ਼ੁਰੂ ਕਰਨਾ।
ਉਹਦੇ ਇਕੱਠੇ ਹੋਏ ਨੇ, ਉਹ ਭੱਜਣ ਆਪਣੀ ਵੀਡੀਓ ਰਹਿ ਗਈ ਮਤਲਬ ਕੋਠੀ ਦਾ ਪਾਣੀ ਮਤਲਬ ਨਾਲ ਇਹਨੂੰ ਲੈ ਜੀ ਨਾਲ ਆਏ,
ਤੇ ਆਜੋ ਆਪਾਂ ਮਿਲਾਉਣੇ ਆ ਸਰਪੰਚ ਸਾਹਿਬ ਨੂੰ। ਤੇ ਹੁਣ ਤਿੰਨ ਚਾਰ ਦਿਨ ਹੋ ਗਏ ਜੀ, ਲਗਾਤਾਰ ਪੱਖਾ ਪਾਣੀ ਬਾਣਾ ਵਿੱਚ ਕੱਢੀ ਜਾਂਦੇ ਨੇ।
ਇਹਨੂੰ ਨਾਲ ਲਿਜਾ ਕੇ ਬੱਗੀ ਨੂੰ ਇਹਨੂੰ ਨਾਲ ਲਿਜਾ ਕੇ ਉਹਦੇ ਲੈ ਜੀ ਆਪਣਾ ਇੱਕ ਉਹਨਾਂ ਦੇ ਬਾਜੇ ਵੀ ਘਰੇ ਪਿਆ, ਉਹ ਲੈ ਜੀ ਬਾਜੇ ਨੂੰ ਕਿਹਾ ਤਾਂ ਘੁਮਾਏ ਤਾਂ ਉਧਰੋਂ ਤਾਰ ਮਾਰ ਨਾਲ ਲੈ ਨਾਲ ਲੈ।
ਉਰੇ ਪਾਣੀ ਦਾ ਨਿਕਾਸ ਤੇ ਸੀਵਰੇਜ 'ਚ ਪਾਣੀ ਬੰਦ ਕਰ ਦਿੰਦੇ ਨੇ, ਕਿਸੇ ਨੇ ਪੱਲੀ ਲਾ ਕੇ ਸੀਵਰੇਜ ਬੰਦ ਕਰਤਾ ਸੀ। ਆਹ ਸਰਪੰਚ ਸਾਹਿਬ ਨਾਲ ਗੱਲ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਤੇ ਆਹ ਪਾਣੀ ਦਾ ਜੀ ਕਿੰਨੇ ਕੁ ਚਿਰ ਦਾ ਇਹ ਉਹ ਸੀਗਾ?
ਇਹ ਛੇ ਘੱਟੋ ਘੱਟ ਦਸ ਬਾਰਾਂ ਸਾਲ ਤੋਂ ਸਾਡੇ ਦੋਨੇ ਟੋਭੇ ਓਵਰਫਲੋ ਹੋ ਰਹੇ ਸੀ।
ਠੀਕ ਹੈ ਜੀ।
ਤੇ ਜਿੰਨੇ ਸਾਡੇ ਨਾਲ ਘਰ ਨੇ ਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਪਹਿਲਾਂ ਅਸੀਂ ਸੀਵਰੇਜ ਚਾਲੂ ਕੀਤਾ, ਉੱਧਰੋਂ ਪਾਣੀ ਸੀਵਰੇਜ ਆਈ ਜਾਂਦਾ। ਬਾਕੀ ਸਾਨੂੰ ਬਾਰਾਂ ਪੰਦਰਾਂ ਦਿਨ ਹੋ ਗਏ, ਸਾਡਾ ਜਿਹੜਾ ਪਾਣੀ ਹੈਗਾ ਸਾਰਾ ਹੁਣ ਅਸੀਂ ਇੱਧਰ ਖੇਤਾਂ ਨੂੰ।
ਤੇ ਹੁਣ ਇਹਨੂੰ ਇਹਨੂੰ ਖਾਲੀ ਕਰਕੇ ਵੀ ਗਾਹਾਂ ਅੱਗੇ ਕੰਮ ਸਟਾਰਟ ਕਰਨਾ ਜੀ ਇਹਦਾ?
ਹਾਂ ਵੀਰੇ, ਇੱਕ ਦੋਨਾਂ ਨੂੰ ਖਾਲੀ ਟੋਭਿਆਂ ਨੂੰ ਕਰਕੇ ਇੱਕ ਤੁਸੀਂ ਪੀਣ ਜੋ ਮਤਲਬ ਮੱਝਾਂ ਦੇ ਲਈ ਟੋਭਾ ਬਣਾਉਣਾ ਜਾਂ ਰੱਖਣਾ ਹੈਗਾ, ਤੇ ਦੂਸਰੇ ਟੋਭੇ ਨੂੰ ਅਸੀਂ ਪਾਣੀ ਇਹਦਾ ਅਹ, ਸੋਧ ਕੇ ਖੇਤਾਂ ਨੂੰ ਦਿਆ ਕਰਾਂਗੇ ਤੇ ਵਧੀਆ ਬਣਾ ਕੇ ਅਸੀਂ ਪਿੰਡ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਨੂੰ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਔਰ ਜੋ ਪਾਣੀ ਜ਼ਿਆਦਾ ਫਾਲਤੂ ਵੇਸਟਿੰਗ ਕਰਦੇ ਹੋ ਜੀ, ਪਾਣੀ ਜ਼ਿਆਦਾ ਨਾ ਡੋਲੋ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਪਿੰਡ ਨੂੰ ਕੀ ਕਹਿਣਾ ਚਾਹੋਗੇ ਵੀ ਪਾਣੀ ਜ਼ਿਆਦੇ? ਠੀਕ ਹੈ ਜੀ।
ਹਾਂ, ਧੰਨਵਾਦ।
ਠੀਕ ਹੈ, ਠੀਕ ਹੈ।